ਦੋਸਤੋ, Peera Fakira Di Nagri channel ਤੇ ਅੱਜ ਇੱਕ ਬੜੀ ਕਮਾਲ ਦੀ ਸਾਧਨਾ ਲੈ ਕੇ ਆਏ ਹਾਂ। ਇਹ ਸਾਧਨਾ ਇੱਕ ਜਿੰਨ ਦੀ ਸਾਧਨਾ ਹੈ। ਇਸ ਜਿੰਨ ਨੂੰ ਜੇਕਰ ਤੁਸੀਂ ਸਿੱਧ ਕਰ ਲਿਆ ਤਾਂ ਤੁਹਾਡੇ ਸਾਰੇ ਹੀ ਕਾਰਜ ਇਹ ਜਿੰਨ ਕਰੇਗਾ। ਵੱਡੇ ਤੋਂ ਵੱਡਾ ਕੰਮ, ਅੜਿਓ ਤੋਂ ਅੜਿਆ ਕੰਮ, ਦੂਰ ਦੂਰ ਤੱਕ ਦੀ ਖਬਰ ਤੁਹਾਨੂੰ ਇਹ ਜਿੰਨ ਲਿਆ ਕੇ ਦੇਵੇਗਾ। ਇਸ ਜਿੰਨ ਦਾ ਨਾਮ ਹੈ ਚੋਰ ਜਿੰਨ। ਇਹ ਜਿਹੜਾ ਚੋਰ ਜਿੰਨ ਹੈ, ਇਹ ਤੁਹਾਡੇ ਤੇ ਮਿਹਰਬਾਨ ਹੋ ਗਿਆ ਤਾਂ ਤੁਹਾਡਾ ਕੋਈ ਵੀ ਕੰਮ ਅੜਨ ਨਹੀਂ ਦੇਵੇਗਾ, ਤੁਹਾਨੂੰ ਮਾਲੋ ਮਾਲ ਕਰ ਦੇਵੇਗਾ। ਔਰ ਕਿਤੇ ਵੀ ਤੁਸੀਂ ਦੂਰ ਤੱਕ, ਦੇਸ਼ਾਂ ਵਿਦੇਸ਼ਾਂ ਤੱਕ ਵੀ ਭੇਜੋਗੇ ਤਾਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਦੀ ਵੀ ਖਬਰ ਲਿਆ ਕੇ ਦੇਵੇਗਾ। ਲੇਕਿਨ ਇਹਦੇ ਲਈ ਥੋੜ੍ਹੀ ਜਿਹੀ ਮਿਹਨਤ ਕਰਨ ਦੀ ਜ਼ਰੂਰਤ ਪਵੇਗੀ। ਤਕਰੀਬਨ 21 ਦਿਨ, ਲਗਾਤਾਰ 21 ਦਿਨ ਇਸ ਚੋਰ ਜਿੰਨ ਦੀ ਤੁਹਾਨੂੰ ਸਾਧਨਾ ਕਰਨੀ ਪਵੇਗੀ। ਸਾਧਨਾ ਤੋਂ ਪਹਿਲਾਂ ਜਿਹੜੀ ਪਹਿਲੀ ਗੱਲ ਇਹ ਆ, ਇਸ ਗੱਲ ਦਾ ਕਿਸੇ ਨੂੰ ਵੀ ਭੇਦ ਨਹੀਂ ਹੋਣਾ ਚਾਹੀਦਾ ਕਿ ਤੁਸੀਂ Jinn Ki Sadhna ਕਰਦੇ ਆ ਜਾਂ ਕੋਈ ਵੀ ਸਾਧਨਾ ਕਰਦੇ ਆ। ਇਸ ਗੱਲ ਦਾ ਖਾਸ ਕਰਕੇ ਕਿਸੇ ਨੂੰ ਨਹੀਂ ਦੱਸਣਾ ਕਿ ਮੈਂ Jinn Ki Sadhna ਕਰ ਰਿਹਾ ਜਾਂ Jinn Ki Sadhna ਕਰਦਾ ਹਾਂ। ਨਹੀਂ, ਜੇਕਰ Jinn Ki Sadhna ਕਰਦੇ ਕਰਦੇ ਤੁਸੀਂ ਇਹ ਗੱਲ ਕਿਸੇ ਨੂੰ ਵੀ ਦੱਸ ਦਿੱਤੀ, ਫਿਰ ਤੁਸੀਂ ਬਚ ਨਹੀਂ ਸਕਦੇ, ਫਿਰ ਤੁਹਾਨੂੰ ਬਚਾ ਨਹੀਂ ਸਕਦਾ ਕੋਈ ਵੀ। ਬਿਹਤਰ ਇਹੀ ਹੈ ਕਿ ਬਿਲਕੁਲ ਤੁਹਾਨੂੰ ਹੀ ਪਤਾ ਹੋਵੇ, ਕਿਸੇ ਨੂੰ ਵੀ ਨਹੀਂ ਪਤਾ ਹੋਣਾ ਚਾਹੀਦਾ। ਪਰਿਵਾਰ 'ਚ ਵੀ ਕਿਸੇ ਨੂੰ ਨਾ ਦੱਸੋ। ਸਿਰਫ ਇੱਕ ਇਕਾਂਤ ਕਮਰੇ ਦੇ ਵਿੱਚ ਬੈਠ ਕੇ ਤੁਸਾਂ ਨੇ Jinn Ki Sadhna ਕਰਨੀ ਹੈ। ਲੇਕਿਨ ਸਾਧਨਾ ਕਰਨੇ ਤੋਂ, ਜਿਸ ਦਿਨ ਤੋਂ ਤੁਸੀਂ ਸਾਧਨਾ ਕਰਨੀ ਸ਼ੁਰੂ ਕਰੋਗੇ, ਉਸ ਤੋਂ ਇੱਕ ਦਿਨ ਪਹਿਲਾਂ ਇੱਕ ਸਫੇਦ ਅੱਕ ਦਾ ਬੂਟਾ ਦੇਖਣਾ ਹੈ। ਸਫੇਦ ਅੱਕ ਦੇ ਬੂਟੇ ਤੇ ਤੁਸੀਂ ਜਾ ਕੇ, ਦੋਸਤੋ, ਅੱਕ ਦੇ ਬੂਟੇ ਕੋਲ ਤੁਸੀਂ ਜਾਣਾ ਕਦੋਂ ਆ? ਪਹਿਲਾਂ ਉਸ ਦਿਨ ਅੱਕ ਦੇ ਬੂਟੇ ਦੀ ਭਾਲ ਕਰ ਲੈਣੀ ਹੈ। ਜਿਸ ਦਿਨ ਸਾਧਨਾ ਕਰਨੀ ਹੈ, ਉਸ ਤੋਂ ਇੱਕ ਦਿਨ ਪਹਿਲਾਂ ਸ਼ਾਮ ਦੇ ਟਾਈਮ ਤੁਸਾਂ ਨੇ ਇੱਕ ਲੋਟਾ ਦੁੱਧ ਆ ਜਿਹਦੇ ਵਿੱਚ ਕੇਸਰ ਪਾ ਕੇ ਲਿਜਾਣਾ ਹੈ, ਨਾਲ 5 ਅਗਰਬੱਤੀਆਂ ਲਿਜਾਣੀਆਂ।
ਇਹ ਸਾਰਾ ਸਮਾਨ ਸ਼ਾਮ ਦੇ ਟਾਈਮ ਸੂਰਜ ਢਲਣ ਦੇ ਸਮੇਂ ਲਿਜਾ ਕੇ ਇਹ ਕੇਸਰ ਵਾਲਾ ਦੁੱਧ ਅੱਕ ਤੇ ਚੜ੍ਹਾ ਦੇਣਾ ਹੈ, ਸਫੇਦ ਅੱਕ ਤੇ, ਔਰ ਪੰਜ ਅਗਰਬੱਤੀਆਂ ਲਾ ਦੇਣੀਆਂ। ਉੱਥੇ ਬੈਠ ਕੇ ਇਹ ਪ੍ਰਾਰਥਨਾ ਕਰਨੀ ਹੈ ਕਿ ਹੇ ਚੋਰ ਜਿੰਨ, ਮੈਂ ਤੇਰੀ ਸਾਧਨਾ ਆਪਣੇ ਘਰ ਦੇ ਵਿੱਚ, ਆਪਣੇ ਕਮਰੇ ਦੇ ਵਿੱਚ ਕਰਾਂਗਾ, ਕਰਨ ਜਾ ਰਿਹਾ। ਤੁਸੀਂ ਮੇਰੇ ਤੇ ਕਿਰਪਾ ਕਰਨੀ ਹੈ, ਮੈਨੂੰ ਦਰਸ਼ਨ ਦੇਣੇ ਆ, ਮੇਰੇ ਤੇ ਮਿਹਰ ਭਰਿਆ ਹੱਥ ਰੱਖਣਾ ਹੈ। ਲੇਕਿਨ ਇਹ ਚੋਰ ਜਿੰਨ, ਜਿਹਨੂੰ ਕਾਲਾ ਜਿੰਨ ਵੀ ਕਹਿੰਦੇ ਨੇ, ਇਹ ਬੜੀ ਜਲਦੀ ਮਿਹਰਬਾਨ ਹੋ ਜਾਂਦਾ। ਇਹ ਸਾਰਾ ਕੁਛ ਕਰਕੇ ਫਿਰ ਉਸੇ ਅੱਕ ਦੇ ਪੌਦੇ ਦੇ ਦੁਆਲੇ ਤੁਸੀਂ ਸੱਤ ਗੇੜੇ ਕੱਢਣੇ ਆ। ਸੱਤ ਵਾਰੀ ਚੱਕਰ ਕੱਟ ਕੇ ਫਿਰ ਆਪਣੇ ਘਰ ਆ ਜਾਣਾ। ਘਰ ਆ ਕੇ ਜਿਸ ਕਮਰੇ ਦੇ ਵਿੱਚ ਤੁਸੀਂ ਸਾਧਨਾ ਕਰਨੀ ਆ, ਦੋਸਤੋ, ਆਪਣੇ ਘਰ ਦੇ ਵਿੱਚ ਆ ਕੇ ਫਿਰ ਰਾਤ ਦੇ 11 ਵਜੇ ਇਸ਼ਨਾਨ ਕਰਨਾ ਹੈ। ਇਸ਼ਨਾਨ ਕਰਨੇ ਤੋਂ ਬਾਅਦ ਸਫੇਦ ਰੰਗ ਦੇ ਵਸਤਰ ਪਹਿਨਣੇ ਆ। ਉਹਦੇ ਉੱਤੇ ਚੰਬੇਲੀ ਦਾ ਇਤਰ ਲਾ ਸਕਦੇ ਆ ਵਸਤਰਾਂ ਤੇ। ਕੋਈ ਅਗਰਬੱਤੀ ਕੁਛ ਨਹੀਂ ਕਰਨਾ, ਲੇਕਿਨ ਤੁਸੀਂ ਹਕੀਕੀ ਕਾਲੀ ਮਾਲਾ ਤੇ ਮੰਤਰ ਦਾ ਜਾਪ ਕਰਨਾ ਹੈ ਔਰ ਨਾ ਕੋਈ ਆਸਣ ਲੈਣਾ ਹੈ, ਨਾ ਕੋਈ ਦੀਪਕ ਜਗਾਉਣਾ ਹੈ, ਕੁਛ ਨਹੀਂ ਕਰਨਾ। ਪੂਰਬ ਦਿਸ਼ਾ ਵੱਲ ਮੂੰਹ ਕਰਕੇ ਜ਼ਮੀਨ ਤੇ ਬੈਠ ਜਾਣਾ। ਦੋਸਤੋ, ਜੋ ਮੈਂ ਚੋਰ ਜਿੰਨ ਦਾ ਮੰਤਰ ਦੱਸਾਂਗਾ, ਉਸ ਦਾ ਫਿਰ ਜਾਪ ਤੁਸੀਂ ਕਾਲੇ ਹਕੀਕੀ ਮਾਲਾ ਤੇ ਰੋਜ਼ਾਨਾ 113 ਵਾਰ ਜਾਪ ਕਰਨਾ, ਲਗਾਤਾਰ 113 ਵਾਰ ਜਾਪ ਕਰਦਿਆਂ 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 ਤਕਰੀਬਨ ਜਿਸ ਦਿਨ ਤੁਹਾਨੂੰ 7 ਦਿਨ ਹੋ ਜਾਣਗੇ ਜਾਪ ਕਰਦਿਆਂ ਕਰਦਿਆਂ, ਤਾਂ ਤੁਹਾਨੂੰ ਕਾਲੇ ਜਿੰਨ ਦੀ ਪਰਛਾਈ ਦਿਸਣ ਲੱਗ ਪਵੇਗੀ। ਕਈ ਦਫਾ ਇੱਦਾਂ ਵੀ ਹੁੰਦਾ ਕਿ ਕਾਲਾ ਜਿੰਨ ਸਾਹਮਣੇ ਆ ਕੇ ਖੜ੍ਹ ਵੀ ਜਾਂਦਾ ਹੈ। ਕਾਲੇ ਜਿੰਨ ਦੀ ਪਰਛਾਈ ਤੁਹਾਨੂੰ ਦਿਸਣ ਲੱਗ ਪਵੇਗੀ। ਕਈ ਦਫਾ ਸੱਤਵੇਂ ਦਿਨ ਤੱਕ ਉਹ ਜਿੰਨ ਦੀ ਪਰਛਾਈ ਨਹੀਂ, ਜਿੰਨ ਸਾਹਮਣੇ ਆ ਕੇ ਖੜ੍ਹ ਜਾਂਦਾ ਹੈ। ਲੇਕਿਨ ਫਿਰ ਪੁੱਛ ਵੀ ਲੈਂਦਾ ਕਿ ਭਾਈ, ਤੂੰ ਮੈਨੂੰ ਕਿਉਂ ਯਾਦ ਕੀਤਾ ਹੈ? ਕੀ ਤੇਰਾ ਕੰਮ ਹੈ? ਕਾਹਤੇ ਮੈਨੂੰ ਯਾਦ ਕਰਦਾ? ਤੁਸੀਂ ਕੋਈ ਜਵਾਬ ਨਹੀਂ ਦੇਣਾ। ਇਸੇ ਤਰ੍ਹਾਂ ਆਪਣੇ ਜਾਪ ਦੇ ਵਿੱਚ ਮਗਨ ਰਹਿਣਾ ਹੈ। ਲਗਾਤਾਰ 11 ਦਿਨ ਇਸੇ ਤਰ੍ਹਾਂ ਜਾਪ ਕਰਦੇ ਰਹਿਣਾ। ਇਸੇ ਤਰ੍ਹਾਂ ਜਾਪ ਕਰਦੇ ਕਰਦੇ ਜਿਸ ਵੇਲੇ ਤੁਹਾਨੂੰ 21 ਦਿਨ ਹੋ ਜਾਣਗੇ, ਤਾਂ ਉਹ ਚੋਰ ਜਿੰਨ, ਉਹ ਕਾਲਾ ਜਿੰਨ ਇੱਕ ਬੱਚੇ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਆ ਕੇ ਖੜ੍ਹ ਜਾਵੇਗਾ। ਤੁਸੀਂ ਕੀ ਕਰਨਾ? ਉਹਦਾ ਹੱਥ ਫੜ ਕੇ ਆਪਣੇ ਮੱਥੇ ਦੇ ਨਾਲ ਲਾਉਣਾ ਹੈ। ਫਿਰ ਚੋਰ ਜਿੰਨ ਦੇ ਨਾਲ ਤੁਸਾਂ ਨੇ ਬਚਨ ਕਰਨੇ ਆ ਕਿ ਮੇਰੀ ਕੋਈ ਸਮੱਸਿਆ ਹੈ ਜਿਹਦੇ ਕਰਕੇ ਮੈਂ ਤੁਹਾਨੂੰ ਯਾਦ ਕੀਤਾ ਹੈ, ਜਾਂ ਕਿ ਮੈਂ ਸੰਸਾਰ ਦੇ ਭਲੇ ਦੇ ਲਈ ਤੁਹਾਨੂੰ ਯਾਦ ਕੀਤਾ ਹੈ। ਮੈਂ ਤੁਹਾਡੀ ਕਿਰਪਾ ਸਦਕਾ ਸੰਸਾਰ ਦਾ ਭਲਾ ਕਰਨਾ ਚਾਹੁੰਦਾ, ਦੁਖੀਆਂ ਗਰੀਬਾਂ ਦੇ ਦੁੱਖ ਦੂਰ ਕਰਨੇ ਚਾਹੁੰਦਾ ਹਾਂ, ਇਸ ਕਰਕੇ ਮੈਂ ਤੁਹਾਨੂੰ ਯਾਦ ਕੀਤਾ ਹੈ। ਮੈਂ ਇੱਕ ਆਪਣਾ ਦਰਬਾਰ ਚਲਾਉਣਾ ਚਾਹੁੰਦਾ ਹਾਂ, ਜੋ ਕਿ ਤੇਰੀ ਕਿਰਪਾ ਤੋਂ ਬਿਨਾਂ ਚਲਾਇਆ ਨਹੀਂ ਜਾ ਸਕਦਾ, ਤੂੰ ਕਿਰਪਾ ਕਰਨੀ ਹੈ। ਜਾਂ ਕੋਈ ਵੀ ਤੁਹਾਡੀ ਸਮੱਸਿਆ ਹੋਵੇ, ਤੁਹਾਡੇ ਕੋਲ ਘਰ ਨਹੀਂ, ਤੁਹਾਡੇ ਕੋਲ ਕੋਈ ਹੋਰ ਚੀਜ਼ ਨਹੀਂ, ਤੁਹਾਡੇ ਕੋਲ ਪੈਸਾ ਨਹੀਂ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋਵੇ, ਉਹਦੇ ਨਾਲ ਗੱਲ ਕਰ ਸਕਦੇ ਹਾਂ। ਔਰ ਇਹ ਬਚਨ ਕਰ ਲੈਣੇ ਕਿ ਜਦੋਂ ਵੀ ਮੈਂ ਤੁਹਾਨੂੰ ਯਾਦ ਕਰਾਂ, ਤੁਸੀਂ ਜਿਹੜਾ ਵੀ ਮੇਰਾ ਕੋਈ ਅੜਿਆ ਕੰਮ ਹੋਵੇਗਾ, ਉਹ ਤੁਸਾਂ ਨੇ ਕਰਨਾ ਹੋਵੇਗਾ। ਸੋ ਦੋਸਤੋ, ਹੁਣ ਮੈਂ ਤੁਹਾਨੂੰ ਉਹ ਜਿੰਨ ਜੀ ਨੂੰ, ਜਾਣੀ ਕਿ ਕਾਲੇ ਜਿੰਨ ਨੂੰ, ਚੋਰ ਜਿੰਨ ਨੂੰ ਸਿੱਧ ਕਰਨ ਵਾਲਾ ਮੰਤਰ ਦੱਸਣ ਜਾ ਰਿਹਾ। ਉਹ ਮੰਤਰ ਇਸ ਤਰ੍ਹਾਂ ਹੈ।
ਚੋਰ ਜਿੰਨ, ਜਿੰਨੋਂ ਕਾ ਸਰਦਾਰ, ਕਾਲਾ ਤੇਰਾ ਰੰਗ, ਆ ਮਿਲ ਬੈਠ ਕਰ, ਮੰਤਰ ਬੋਲੋ ਮੇਰੇ ਸੰਗ।
ਸੋ ਦੋਸਤੋ, ਇਹ ਚੋਰ ਜਿੰਨ ਦਾ ਮੰਤਰ ਹੈ, ਜਿਹਦੇ ਨਾਲ ਤੁਸੀਂ ਚੋਰ ਜਿੰਨ ਨੂੰ ਆਪਣੇ ਵੱਸ ਦੇ ਵਿੱਚ ਕਰ ਸਕਦੇ ਆ। ਸੋ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਜਲਦ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਦੋਸਤੋ, ਜਦ ਤੱਕ ਲਈ ਜੈ ਪੀਰਾਂ ਦੀ।